ਤੇ ਗੁੱਡ ਮਾਰਨਿੰਗ ਦੋਸਤੋ, ਆ ਗਏ ਸੀਗੇ ਆਪਾਂ ਕੰਮ ਤੇ। ਤੇ ਅੱਜ ਜਿਹੜੇ ਆ ਮਤਲਬ ਕਿ ਵਲੌਗ ਵੀ ਆਪਾਂ ਜਿਹੜਾ ਸਟਾਰਟ ਨਹੀਂ ਕੀਤਾ ਸੀਗਾ ਅੱਜ ਦਾ, ਤੇ ਹੁਣੇ ਥੋੜ੍ਹਾ ਫ੍ਰੀ ਹੋਇਆ ਸੀਗਾ ਤੇ ਸੋਚਿਆ ਕਿ ਚਲੋ ਵਲੌਗ ਵੀ ਸਟਾਰਟ ਕਰ ਦਈਏ, ਨਾਲੇ ਆਪਣੇ ਭਰਾਵਾਂ ਨੂੰ ਦੱਸ ਹੀ ਦਈਏ ਕਿ ਹਾਂ ਵੀ ਆਪਾਂ ਕੰਮ ਤੇ ਆ ਗਏ ਹਾਂ, ਨਾਲੇ ਥੋੜ੍ਹਾ ਅੱਜ ਬੈਟਰ ਫੀਲ ਕਰ ਰਿਹਾ ਸੀਗਾ ਇਸ ਕਰਕੇ। ਤੇ ਥੋੜ੍ਹੇ ਕੰਮ ਸੀਗੇ, ਮੇਰਾ ਬੈਂਕ ਦਾ ਕੰਮ ਸੀਗਾ, ਇੱਕ ਦੋ ਕੰਮ ਹੋਰ ਵੀ ਸੀਗੇ, ਉਹ ਕੰਮ ਨੂੰ ਆਪਾਂ ਪੂਰਾ ਕਰਕੇ ਤੇ ਆਪਣੇ ਆਪਣੇ ਆਫਿਸ ਤੇ ਆਏ ਹਾਂ। ਆਫਿਸ ਤੇ ਆ ਕੇ ਥੋੜ੍ਹਾ ਫ੍ਰੀ ਸੀਗਾ, ਥੋੜ੍ਹੀ ਜਿਹੜੇ ਟੇਬਲ ਵਗੈਰਾ ਜਿਹੜੇ ਇਹਦੇ ਸਾਫ਼ ਕੀਤੇ ਆਪਾਂ, ਠੀਕ ਹੈ। ਤੇ ਹੁਣ PC ਨੂੰ ਆਪਾਂ ਔਨ ਕਰਾਂਗੇ, ਔਨ ਕਰਕੇ ਆਪਣਾ ਵਰਕ ਸ਼ੁਰੂ ਕਰਾਂਗੇ। ਤੇ ਬਾਕੀ ਤੁਹਾਡੀ ਸਪੋਰਟ ਚਾਹੀਦੀ ਆ, ਠੀਕ ਹੈ। ਤੇ ਚੈਨਲ ਤੇ ਵੀਡੀਓ ਦੇਖਦੇ ਆ ਤੇ ਉਹ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਹ ਨਾਲ ਕੀ ਹੁੰਦਾ, ਸਾਡੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ, ਠੀਕ ਹੈ। ਤੇ ਨਾਲੇ ਹੌਲੀ ਹੌਲੀ ਥੋੜ੍ਹਾ ਜਿਹਾ ਮਤਲਬ ਕੰਟੈਂਟ ਨੂੰ ਵੀ ਫਰਕ ਪਏਗਾ, ਠੀਕ ਹੈ। ਹਾਲੇ ਚਲੋ ਸਾਡੀ ਸਟਾਰਟਿੰਗ ਆ, ਉਹਦੇ ਮੁਤਾਬਿਕ ਅਸੀਂ ਆਪਣਾ 100% ਦੇਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਠੀਕ ਹੈ। ਤੇ ਉੱਦਾਂ ਉੱਦਾਂ ਹੌਲੀ ਹੌਲੀ ਜਿੱਦਾਂ ਜਿੱਦਾਂ ਥੋੜ੍ਹਾ ਥੋੜ੍ਹਾ ਐਕਸਪੀਰੀਅੰਸ ਹੋਏਗਾ, ਆਪਾਂ ਉੱਦਾਂ ਉੱਦਾਂ ਹੀ ਹੋਰ ਆਪਣਾ ਜਿਹੜਾ 100% ਦੇਣ ਦੀ ਕੋਸ਼ਿਸ਼ ਕਰਾਂਗੇ। ਇੱਕ ਹੋਰ ਜ਼ਰੂਰੀ ਗੱਲ ਕਿ ਜਿਹੜੇ ਜੋ ਹੁਣ ਮੌਸਮ ਬਣਿਆ, ਜਿੱਦਾਂ ਦਾ ਵੀ ਮੌਸਮ ਹੈ, ਤੇ ਇਹ ਤੋਂ ਥੋੜ੍ਹਾ ਬਚ ਕੇ ਰਹੋ, ਕਿਉਂਕਿ ਇਹ ਤੋਂ ਜ਼ਿਆਦਾ ਫਲੂ ਵਗੈਰਾ ਜਿਹੜਾ ਵਾ ਇਸ ਮੌਸਮ 'ਚ ਬਹੁਤ ਹੁੰਦਾ ਵਾ। ਤੇ ਥੋੜ੍ਹਾ ਬਚ ਕੇ ਰਹੋ, ਆਪਣੇ ਆਪ ਨੂੰ ਕਵਰ ਕਰਕੇ ਰਹੋ ਤੇ ਬਾਹਰਲੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਘਟਾ ਦਿਓ, ਠੀਕ ਹੈ, ਕੁਛ ਕੁ ਸਮੇਂ ਲਈ ਇਸ ਨੂੰ ਕੰਟਰੋਲ ਕਰ ਲਈਏ ਤਾਂ ਜੋ ਆਪਣੀ ਜਿਹੜੀ ਸਿਹਤ ਆ ਉਹ ਠੀਕ ਰਹੇ। ਭਾਈਓ, ਕੀ ਹਾਲ ਚਾਲ ਹੈ? ਹੁਣੀ ਇੱਕ ਛੋਟਾ ਜਿਹਾ ਕੰਮ ਆਇਆ ਸੀਗਾ, ਉਹ ਫ੍ਰੀ, ਉਹ ਕਰਕੇ ਹਟਿਆ ਵਾਂ। ਤਾਂ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਦੇਖੋ, ਆਹ ਜਿਹੜਾ ਸੀਗਾ ਆਪਣਾ ਇਹ ਕੰਮ ਸੀਗਾ, ਇਹਨੂੰ ਪੂਰਾ ਕਰਕੇ ਹਟਿਆ ਹੁਣ ਮੈਂ। ਤੇ ਥੋੜ੍ਹਾ ਜਿਹਾ ਰੈਸਟ ਜਿਹਾ ਲੈਂਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਨਾ ਮਤਲਬ ਹਾਲੇ ਨਿਗਾਹ ਟਿਕਾਈ ਨਹੀਂ ਜਾਂਦੀ ਵੀ, ਕਿਉਂਕਿ ਸਿਰ ਦਰਦ ਕਰਨ ਲੱਗ ਪੈਂਦਾ ਵਾ ਫਿਰ। ਤੇ ਕਾਫੀ ਕੁਛ ਮਤਲਬ ਹੌਲੀ ਹੌਲੀ ਹੁਣ ਰਿਕਵਰ ਹੋਣਾ ਸ਼ੁਰੂ ਹੋਇਆ ਵਾ, ਪਰ ਹਾਲੇ ਵੀ ਜਿੱਦਾਂ ਮਤਲਬ ਥੋੜ੍ਹਾ ਹੈ, ਤੇ ਉਹ ਨਿਗਾਹ ਇੰਨੀ ਦੇਰ ਤੱਕ ਟਿਕਾਈ ਨਹੀਂ ਜਾਂਦੀ, ਤੇ ਥੋੜ੍ਹੀ ਜਿਹੀ ਰੈਸਟ। ਆਪਾਂ ਜਿਹੜਾ ਘਰੋਂ ਖਾਣਾ ਵਗੈਰਾ ਖਾ ਆਏ ਹਾਂ। 1 ਘੰਟੇ ਦੀ ਆਪਣੀ ਬ੍ਰੇਕ ਹੁੰਦੀ ਹੈ, ਜਿਹਦੇ ਵਿੱਚ ਕਿ ਆਪਾਂ ਖਾਣਾ ਖਾਣਾ ਹੁੰਦਾ। ਤੇ ਆ ਕੇ ਦੇਖੋ ਆਪਣੇ ਵਰਕ ਤੇ ਲੱਗ ਗਏ ਆ ਫਿਰ, ਠੀਕ ਹੈ। ਇਹ ਪਲਾਟ ਆ ਆਪਣਾ, ਜਿਹਦੇ ਵਿੱਚ ਕਿ ਕਾਫੀ ਚੇਂਜਸ ਕਰਨ ਵਾਲੇ ਆ। ਇਹਨੂੰ ਸੈੱਟ ਕਰਕੇ ਫਿਰ ਜਿਹੜਾ ਵਾ ਕਰਨਾ ਦੁਬਾਰਾ ਇਹਨੂੰ ਕਰਕੇ ਫਿਰ ਮਿਲਦੇ ਆਪਾਂ ਸ਼ਾਮ ਨੂੰ ਹੁਣ ਸਿੱਧਾ 6 ਵਜੇ। ਤੁਹਾਨੂੰ 6 ਵਜੇ ਮੈਨੂੰ ਇੱਥੇ ਛੁੱਟੀ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਆਪਣੇ ਮੁਹੱਲੇ ਜਿਹੜੇ ਮੁੰਡੇ, ਆਪਣੇ ਯਾਰ ਦੋਸਤ, ਜਿਹੜੇ ਆਪਣੇ ਭਰਾ ਜਿਹੜੇ ਇਸ ਵਲੋਗ 'ਚ ਆਉਂਦੇ ਆ, ਆਪਾਂ ਉਹਨਾਂ ਨਾਲ ਮਿਲਾਵਾਂਗੇ ਕਿ ਹਾਂ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਹਾਂ ਵੀ ਅੱਜ ਦਾ ਕਿੱਦਾਂ ਦਿਨ ਰਿਹਾ, ਕੀ ਕੀ ਕੀਤਾ, ਕੀ ਨਹੀਂ ਕੀਤਾ, ਠੀਕ ਹੈ, ਸਾਰਾ ਉਹ ਗੱਲਬਾਤ ਕਰਾਂਗੇ। ਦੇਖੋ ਜੀ, ਆਹ ਦੋ ਬੰਦੇ ਆਪਣੇ ਆ ਗਏ ਆ ਤੇ ਹੁਣੇ ਮੈਂ ਵੀ ਹੁਣੇ ਹੁਣੇ ਕੰਮ ਤੋਂ ਆਇਆ ਵਾਂ।
ਭਰਾਵਾ ਡਾਕਟਰ ਤੇ ਗਿਆ, ਕਹਿੰਦਾ ਇਹ ਫੇਰ ਬੁਖਾਰ ਚੜ ਗਿਆ, ਕਹਿੰਦਾ ਇਹ ਬੁਖਾਰ ਚੜ ਗਿਆ ਸੀ, CBC ਦਾ ਟੈਸਟ
ਬੰਦਾ ਬੁਖਾਰ ਹੋ ਗਿਆ। ਅੱਛਾ, ਮਤਲਬ ਤੇਰੇ ਵੀ ਚਾਂਸ ਬਣ ਰਹੇ, ਲੱਤਾਂ ਦੁਖ ਰਹੀਆਂ? ਨਹੀਂ, ਫੇਰ ਨਹੀਂ।
ਫ੍ਰੀ ਰੋਕੇ ਪਿਆ ਵਾ। ਓ ਯਾਰ ਪਤਾ ਕਿਉਂ ਆ?
ਤੂੰ ਕਿੱਦਾਂ?
ਮੈਨੂੰ ਪਤਾ ਕਿਉਂ ਗਰਮ ਲੱਗਾ?
ਤੂੰ ਕਿੱਦਾਂ?
ਜਦੋਂ ਮੈਂ ਪਹਿਲਾਂ ਦਵਾਈ ਲੈਣ ਗਿਆ ਨਾ।
ਓ ਗਾਈਜ਼, ਬਾਈ ਜੀ ਇੱਕ ਹੋਰ ਗਾਈਜ਼ ਆ ਗਿਆ, ਚੈੱਕ ਕਰੋ।
ਕੱਲ ਵਾਲਾ ਵਲੋਗ ਉਹ ਤੇਰਾ ਹੀ, ਕੱਲ ਵਾਲਾ ਵਲੋਗ ਮੈਂ ਅੱਜ ਦੇਖਿਆ ਸਵੇਰੇ, ਉਹ
ਆਪਣਾ ਮੈਂ ਕਿਹਾ ਦੁਪਹਿਰ ਕਿੱਥੇ ਗਏ?
ਹਾਂ,
ਰਾਮਲੀਲਾ ਉਹਦੇ ਚ ਬੜੀ ਖਤਰਨਾਕ ਹੋਈ ਆ।
ਓਏ ਇਦਾਂ ਹੀ ਆ। ਦੱਸ,
ਸਵੇਰ ਦੇ ਕਿੱਥੇ ਸੀ?
ਸਵੇਰ ਦਾ ਕੰਮ ਤੇ ਮੈਂ ਤੂੰ
ਮੈਂ ਕਿਹਾ ਵਲੋਗ ਬਣਾਉਂਦੇ ਆ।
ਓਏ ਮੈਨੂੰ ਵੀ ਇਹ ਸੀ, ਮੈਂ ਕਿਹਾ ਦੁਪਹਿਰੇ ਕਿਤੇ ਵਲੋਗ ਸ਼ੁਰੂ ਕਰ ਲਿਆ।
ਨਹੀਂ
ਆ
ਨਹੀਂ ਹਾਂ, ਕੰਮ ਤੇ ਆ, ਪਰ ਕੰਮ ਆਪਣਾ ਓਕੇ ਰਿਹਾ, ਰੈਡੀ ਰਿਹਾ ਆਪਣਾ।
ਉਹਦਾ ਬਾਅਦ ਦੱਸਿਆ, ਕਹਿੰਦੇ ਕੰਮ ਤੇ ਆ।
ਵਲੋਗ ਵੱਲੋਂ ਕੋਈ ਨਾ ਨਹੀਂ ਹੋਈ।
ਇਹ ਸੈੱਟ ਆ, ਅੱਜ ਫੁੱਟਬਾਲ ਵੀ ਖੇਡਿਆ ਵਾ ਸਕੂਲੇ ਆਪਾਂ। ਓ ਯਾਰ ਉਹ ਜ਼ੁਕਾਮ ਹੋ ਗਿਆ।
ਆਈ ਕਰੀ ਕਰੀ ਮਾੜਾ ਪਿੱਛੇ ਹੋ ਕੇ ਕਰੀ, ਮਾੜਾ ਜਿਹਾ ਕਰੀ ਕਰੀ
ਓਏ ਬਾਲ ਬੇਇੱਜ਼ਤੀ ਵਾਲੀ ਵੀਡੀਓ ਪਾ ਦੇ, ਜਿਹੜਾ ਇੱਥੇ ਨੱਚਦੇ ਪਏ, ਉਹ ਵਾਲੀ ਵੀਡੀਓ ਪਾ ਦੇ, ਪੋਸਟ ਪਾ ਦੇ ਉਹ ਵਾਲੀ।
ਪੋਸਟਾਂ।
ਨਹੀਂ ਨਹੀਂ,
ਨਹੀਂ ਨਹੀਂ, ਤੂੰ ਦੱਸ, ਤੂੰ ਸਕੂਲ ਗਿਆ ਸੀ ਅੱਜ? ਤੂੰ ਵੀ ਗਿਆ ਅੱਜ?
ਮੈਂ ਆ ਗਿਆ ਸੀ 1:30 ਵਜੇ। ਮੈਂ ਕਿਹਾ ਚੱਲ ਵਲੋਗ ਬਣਾਉਂਦੇ ਜਾ ਕੇ, ਉਹ ਤੂੰ ਆਈ ਨਹੀਂ।
ਕਿੱਥੇ ਘਰੇ ਆਇਆ ਸੀਗਾ?
ਆਹੋ, ਮੈਂ 2 ਵਜੇ ਦਿੱਤੀਆਂ, ਤੂੰ ਆਇਆ ਨਹੀਂ, ਫਿਰ ਮੈਂ ਆਇਆ।
ਅੱਛਾ, ਤਾਂ ਫੋਨ ਉਹ ਕਰ ਲਿਆ ਕਰਨਾ, ਫੋਨ ਫਾਨ। ਜਦੋਂ ਵੀ ਆਨੇ ਹੁੰਦੇ, ਜਦੋਂ ਵੀ ਟਾਈਮ ਲੱਗਦਾ ਫੋਨ ਕਰ ਲਿਆ ਕਰੋ।
ਓਕੇ ਆ, ਓਕੇ ਗੱਲਬਾਤ।
ਉਹ ਫੇਰ ਗੱਲਬਾਤ ਤੈਨੂੰ ਪਤਾ ਓਕੇ ਰੱਖਣੇ ਪੈਂਦੀ ਆ ਆਪਣੀ। ਚਲੋ ਮੰਦਰ ਵੱਲ ਚੱਲਦੇ ਆਂ, ਮੰਦਰ ਵੱਲ ਦੇਖਦੇ ਕੀ ਕੋਈ ਗੱਲਬਾਤ ਕੀ ਆ ਕੀ ਨਹੀਂ, ਦੇਖਦੇ ਆਂ।
ਚਲਾਓ।
ਸਕੂਟਰੀ ਚਾਬੀ ਦੀ ਮੜਾ ਜਾ ਕੇ।
ਉੱਪਰ ਹੀ ਆ, ਜਾ ਲਿਆ ਉੱਪਰ ਆਇਆ। ਦੇਖਦੇ ਆਂ ਮੰਦਰ ਵੱਲ। ਉਹ ਦੇਖੋ ਬਾਬਾ ਜੀ, ਆਪਣੇ ਪੂਜਾ ਹੋਣ ਲੱਗੀ ਆ। ਹੋਰ ਫੇਰ ਗੱਲਾਂ ਬਾਤਾਂ। ਟਿਊਸ਼ਨ ਜਾਂਦਾ ਕਿ ਨਹੀਂ ਹੁਣ? ਹੈਂ?
ਹੁਣ ਜਾਣਾ ਆਪਾਂ ਲੋਹੜੀ ਤੋਂ ਬਾਅਦ।
ਅੱਛਾ
ਤੇ ਪਤੰਗਾਂ ਦਾ ਸੀਜ਼ਨ ਆ ਨਾ, ਵੀ ਓਕੇ ਹੋ ਜਾਣਾ
ਅੱਛਾ ਅੱਛਾ। ਬਾਕੀ ਹੁਣ ਗਰਾਊਂਡ ਦਾ ਵੀ ਕਹਿੰਦੇ ਆ ਬਣ ਜਾਣਾ ਵਾ, ਬਸ ਗਰਾਊਂਡ ਵੀ ਬਣ ਜਾਵੇ ਤੇ ਆਪਣੇ ਐਨ ਓਕੇ ਰਿਪੋਰਟ ਹੋਏ ਹਨਾ।
ਕਰਨਾ ਨਾ।
ਫੇਰ ਐਨ ਜਿੱਦਾਂ ਪਹਿਲਾਂ ਆਪਾਂ ਬੈਡਮਿੰਟਨ ਖੇਡਦੇ ਹੁੰਦੇ ਸੀ।
ਹਾਂ, ਜਿੱਦਾਂ ਪਹਿਲਾਂ ਗੇਮ ਹੋ ਗਈ ਸੀ ਓਕੇ, ਉਦਾਂ ਹੋ ਜਾਣੀ ਆ।
ਹਾਂ,
ਫਰਸ਼ ਪਵਾ ਦੇਣਾ ਵਾ ਆਪਾਂ ਮਗਰ।
ਆਹੋ, ਇੱਕ ਵਾਰੀ ਫਰਸ਼ ਪੈ ਗਿਆ ਤੇ ਉਹਦੇ ਨਾਲ ਫੇਰ ਗੱਲਬਾਤ ਓਕੇ ਹੋ ਜਾਣੀ ਆਪਣੀ।
ਹਾਂ,
ਠੀਕ ਹੈ, ਤੈਨੂੰ ਪਤਾ ਰੈਕਟ ਤਾਂ ਆਪਣੇ ਕੋਲ ਬਹੁਤ ਬਹੁਤ ਪੁਰਾਣੇ ਪੁਰਾਣੇ ਪਏ।
ਵਾਧੂ ਪਏ ਆ ਰੈਕਟ, ਹੁਣ ਨਵੇਂ ਲੈ ਆਣੇ ਆਪਾਂ।
ਹਾਂ, 4 4 5 5, ਉਦੋਂ ਮੈਂ ਕਿੰਨੇ ਕਿੰਨੇ ਹਜ਼ਾਰ ਹਜ਼ਾਰ 12 1200 ਰੁਪਏ ਦਾ ਵੀ ਰੈਕਟ ਲਿਆਂਦਾ ਬਈ, 12-1200 ਰੁਪਏ ਦਾ ਹੀ ਰੈਕਟ ਲੈ ਕੇ ਆਏ ਇੱਥੇ ਯਾਰ।
ਵਾਹ, ਉਦੋਂ ਰੈਕਟ ਵਾਹਵਾ ਹੀ। ਉਦੋਂ ਦੇ ਟਾਈਮ 'ਚ 2019 ਦੀ ਗੱਲ ਆ।
ਹਾਂ, 2000, ਹਾਂ।
19 ਦੀ, 19 ਦੀ ਆ।
ਹਾਂ, ਲੋਕਡਾਊਨ ਸੀਗਾ ਉਦੋਂ।
ਹਾਂ, 19 ਦੀ ਆ।
ਲੋਕਡਾਊਨ, ਪੂਰਾ ਲੋਕਡਾਊਨ ਅਸੀਂ ਬੈਡਮਿੰਟਨ ਖੇਡੇ ਸੀ ਆਪਾਂ।
ਚਾਰ ਤਿੰਨ ਚਾਰ ਦੋ ਤਿੰਨ ਸਾਲ ਖੇਡੇ ਆ ਭਾਈ।
ਹਾਂ, ਕਿਉਂਕਿ ਆਪਾਂ ਯਾਦ ਕਰ, ਜਦੋਂ ਲੋਕਡਾਊਨ ਸ਼ੁਰੂ ਹੋਇਆ ਸੀ ਉਦੋਂ ਮਿੱਟੀ ਸਟਾਈ ਸੀ, ਸਾਰੇ ਆਂਦੇ ਹੁੰਦੇ ਸੀਗੇ।
ਹਾਂ। ਉਦੋਂ ਨਵੀਂ ਨਵੀਂ ਮਿੱਟੀ ਸਟਾਈ ਆ ਤੇਰੀ ਪੋਲ ਪੂਲ।
ਪਹਿਲਾਂ ਦਾ ਭਰਾਵਾ, ਪਹਿਲਾਂ ਤਾਂ ਕੀ ਕਹਿੰਦੇ ਆਪਣੇ ਮਿੱਟੀ ਉਹਨੂੰ ਹੀ ਬਹੁਤ ਟਾਈਮ ਲੱਗ ਗਿਆ।
ਹਾਂ, ਸਹੀ ਗੱਲ ਆ।
ਆਪਣੀ ਸਹੀ ਰਹਿਣੀ ਸੀਗੀ ਜੇ ਆਪਣੇ ਬੋਰ ਨਾ ਨਾ ਹੁੰਦਾ ਤੇ ਸਹੀ ਰਹਿ।
ਆਪਣੀ ਗਰਾਊਂਡ ਹੁੰਦਾ ਹੀ ਰਹਿਣੀ ਸੀ।
ਹਾਂ
ਬੋਰ ਨਾ ਹੁੰਦਾ ਨਾ ਉਦੋਂ ਘਾਹ ਘੂਹ ਉਗਦਾ ਸੀ, ਹੁਣ ਘਾਹ ਹੀ ਦੇਖ ਲਓ ਕਿੰਨਾ ਹੋ ਗਿਆ ਹੈ। ਫਿਲਹਾਲ ਤਾਂ ਚਲੋ ਨਹੀਂ ਹੈਗਾ, ਮਿੱਟੀ ਸਟਾਈ ਸੀ ਫਿਰ ਦੁਬਾਰਾ ਮੰਦਰ ਜਦੋਂ ਮਹਾਰਾਜ ਰੱਖੋ।
ਹਾਂ, ਫੇਰ ਦੁਬਾਰਾ ਸਟਾਈ, ਪਰ ਹੁਣ ਕਹਿੰਦੇ ਆ ਰੂੜੀ ਪਵਾ ਕੇ ਕਰ ਲੈਣਾ ਸੈੱਟ ਸਾਰਾ, ਹੋ ਜਾਵੇ ਸੈੱਟ ਤਾਂ ਵਧੀਆ ਰਵੇ।
ਹਾਂਜੀ ਗਾਇਸ, ਹੁਣ ਆਪਾਂ ਚੱਲੇ ਆ ਬੂਟ ਲੈਣ। ਤੇ ਕਿਹੜੀ ਦੁਕਾਨ ਤੋਂ ਲੈਣੇ ਆ?
ਦੀ ਫੁੱਟਵੇਅਰ।
ਦੀ ਫੁੱਟਵੇਅਰ ਤੋਂ ਲੈਣੇ ਆ।
ਆ ਇੱਕ ਚੀਜ਼ ਹੋਰ ਆ, ਤੇਰਾ ਤੇਰਾ ਮੋਦੀ ਖਾਨੇ ਵਾਲਾ ਤੇ ਪਜਾਮਾ ਲਿਆਂਦਾ।
ਆ ਤੇਰਾ ਤੇਰਾ ਮੋਦੀ ਖਾਨੇ ਵਾਲਿਆਂ ਦਾ ਪਜਾਮਾ ਲੈ ਕੇ ਆਏ ਆ।
ਮੈਂ ਕਹਿੰਦਾ ਬਾਬਾ ਜੀ ਰੇਟ ਇੱਕ ਤੋਂ ਇੱਕ ਸਸਤਾ ਪਿਆ ਨਾ ਭਾਈ, ਰੇਟ ਬਹੁਤ ਵਧੀਆ ਵਾ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲਦੀ ਵਧੀਆ ਰੇਟ ਤੇ, ਜਾ ਕੇ ਦੇਖੋ।
ਤੇ ਉਹਨਾਂ ਨੇ ਹੁਣ ਨਵੇਂ
ਬਾਬਾ ਜੀ ਪਸੰਦ ਨਹੀਂ ਆਉਂਦੇ, ਕੀ ਕਰੀਏ?
ਬਾਬਾ ਇਹਦੇ ਵਿੱਚ ਇਹਦੇ ਇਦਾਂ ਦਾ ਦਿਖਾ ਮੈਨੂੰ
ਪਸੰਦ ਨਹੀਂ ਆਉਂਦੇ ਭਾਈ। ਆ ਦੇਖੋ ਕਿੰਨੇ ਕਢਾ ਕੇ ਰੱਖੇ ਹੋਏ ਆ।
ਕਢਾ ਲਏ ਆ ਦੋ ਤਿੰਨ ਉਧਰ।
ਆਹ ਦੇਖੋ, ਕੱਢੀ ਆਂਦੇ ਬਾਹਰ, ਪਸੰਦ ਨਹੀਂ ਆਉਂਦੇ।
ਬਾਬਾ, ਇਹਦੇ ਚ ਵੁੱਡ ਸੋਲ ਹੈ। ਹਾਂ, ਕਿਹੜਾ ਵੁੱਡ?
ਗੱਤਾ ਵਾ।
ਪਸੰਦ ਆ ਗਏ ਆ। ਕਿਹੜੇ ਆਏ ਪਸੰਦ? ਦਿਖਾਓ ਮਾੜਾ ਜਿਹਾ, ਦਿਖਾਈਓ ਕ੍ਰਿਸ਼ੀ ਭਾਈ, ਪਸੰਦ ਕਿਹੜੇ ਆਏ ਆ? ਆਹ ਵਾਲੇ ਪਸੰਦ ਆਏ ਆ।
ਇਹ ਚ ਬਲੈਕ ਕਲਰ ਹੈਗਾ, ਇਹ ਚ ਬਲੈਕ ਕਲਰ।
ਪੂਰੀ ਗੱਲਬਾਤ ਆ ਵੀ ਪਸੰਦ ਆ ਗਏ ਆ।
ਦੀਪ ਵੀਰੇ ਨੂੰ ਗਦੀਪ ਯਾਰ
ਆਹ ਪਸੰਦ ਆਏ ਆ।
ਹਾਂ, ਦਿਖਾ ਦੇ ਫਿਰ ਮੈਨੂੰ ਬਲੈਕ। ਬਾਬਾ ਚੈੱਕ ਕਰ,
ਦੇਖੋ ਇਹਦੀ ਵੀ ਗੱਲਬਾਤ ਲੱਗਣ ਦੀ, ਇਹਦੀ ਵੀ ਗੱਲਬਾਤ ਲੱਗਣ ਅਤੇ ਆਹੀ ਲਾਲਾ ਬਰਾਊਨ ਵੀ ਪੈਂਦੇ ਹੀ ਆ। ਕੋਟ ਪੈਂਟ ਕਿਹੜੇ ਰੰਗ, ਕਿਹੜੇ ਰੰਗ, ਕਿਹੜੇ ਰੰਗ ਦਾ?
ਬਾਬਾ ਕੋਟ ਪੈਂਟ ਕੀ ਕਰਨ ਦਿਆ ਵਾ? ਡਾਰਕ ਬਲੂ ਜਿਹਾ ਕਲਰ ਦਾ
ਜਿਹੜਾ ਇਹਨੇ ਵਿਆਹ 'ਚ ਨਹੀਂ ਪਾਇਆ ਸੀ ਉਹ ਵਾਲਾ,
ਤਾਂ ਬਸ ਫੇਰ।
ਵਿਆਹ ਚ ਪਾਇਆ ਉਹ ਵਾਲਾ।
ਅੱਛਾ,
ਫੋਟੋ ਲੱਗੀ ਹੋਈ ਇੱਥੇ। ਦੇਖੋ ਯਾਰ ਭਾਈ, ਮੈਂ ਵੀ ਬੰਦੇ ਕੋ ਜਾਣਾ ਯਾਰ, ਕੀ ਪਏ
ਬੰਦੇ ਨੂੰ ਕੁਛ ਪਸੰਦ ਨਹੀਂ ਆਉਂਦੇ।
ਭਾਈ। ਆਹ ਬੂਟ ਦਵਾ ਰਿਹਾ ਆਪਾਂ ਨੂੰ ਬੰਦਾ ਆਪਣਾ, ਆਪਾਂ ਨੂੰ ਆਹ ਵਾਲਾ ਬੂਟ ਦਵਾ ਰਿਹਾ ਆਪਣਾ ਬੰਦਾ।
ਭਰਾਵਾ ਕਰ ਲਾ ਕੋਈ ਪਸੰਦ, ਦੇਖ ਲਓ ਕਿੰਨੇ ਕਢਾ ਲਏ ਆ। ਇੱਧਰ ਵੀ ਪਏ ਆ।
ਆ ਬੂਟ ਦਿਖਾ ਦੇ, ਆਹ
ਇਹ ਚ ਵੱਡਾ
ਆਹ ਚੈੱਕ ਕਰੋ ਬੂਟ
ਵਾਲਾ
ਸਾਈਜ਼ ਹੈਗਾ,
ਕਿੱਡਾ ਗਿਆ।
ਬੂਟ ਲੈ ਰਹੇ ਸੀ।
ਆਹ ਵਾਲਾ ਬੂਟ ਪਸੰਦ ਆਇਆ ਵਾ।
ਇਹ ਚ ਵੱਡਾ ਸਾਈਜ਼ ਦਿਖਾ ਦੇ।
ਤੇ ਇੱਧਰ ਤੇ ਚਲੋ ਦੋ ਤਿੰਨ ਹੀ ਆ।
42 ਨੰਬਰ ਦੇ ਦੀ 42।
ਇੱਧਰ ਚੈੱਕ ਕਰੋ ਕਿੰਨੇ ਕਢਾ ਲਏ। ਉਹ ਵਿਚਾਰੇ ਦੀ ਧੂੰ ਕਢਾਤੀ ਹੋਈ ਆ, ਹਲੇ ਤਾਂ ਉਹੀ ਨਹੀਂ ਪਸੰਦ ਆਇਆ। ਸੋ ਹਾਂਜੀ ਗਾਇਸ, ਹੁਣ ਆਪਾਂ ਬੂਟ ਲੈ ਕੇ ਆ ਗਏ ਆ। ਆਹ ਚੈੱਕ ਕਰੋ ਬੂਟ।
ਬੂਟ ਲੈ ਲਏ ਆ।
ਤੇ ਹੁਣ ਆਪਾਂ ਚੱਲੇ ਆ ਮਹੱਲੇ।
ਬਾਬਾ ਜੀ ਬੂਟ ਹੀ ਨਹੀਂ ਜਲਦੀ ਪਸੰਦ ਆਂਦਾ ਫਿਰ,
ਓ ਯਾਰ ਇੰਨੇ ਵਧੀਆ
ਵਾਹ, ਇਹਨੇ ਕਿੰਨੇ ਬੂਟ ਕਢਾ ਲਏ।
ਵੈਰਾਈਟੀ ਬਹੁਤ ਆ, ਵੈਰਾਈਟੀ ਬਹੁਤ ਸੀ ਭਾਈ ਕੋ।
ਪਤਾ ਨਹੀਂ ਗਏ ਬੰਦੇ।
ਬਾਕੀ ਵਲੋਗ ਤੁਹਾਨੂੰ ਹੁਣ ਦੇਖਣ ਨੂੰ ਮਿਲੇ ਜਾਣਾ ਉੱਥੇ ਸਾਰਾ। ਵਿਜ਼ਿਟ ਕਰਿਓ, ਇਹਦੇ ਬੰਦਾ ਵਧੀਆ ਵਾ ਇਹ।
ਆਪਣੇ ਦੀਪ ਫੁੱਟਵੇਅਰ ਜ਼ਰੂਰ ਆਇਓ ਤੁਸੀਂ, ਜੈਨੂਅਨ ਪ੍ਰਾਈਸ ਆ, ਠੀਕ ਹੈ।
ਪ੍ਰਾਈਸ ਬਹੁਤ ਜੈਨੂਅਨ ਲਾਇਆ ਬੰਦੇ ਨੇ, ਵਧੀਆ ਸੀ।
ਤੇ ਜੋ ਬਣਦਾ ਵਾ,
ਫੁੱਟਵੇਅਰ ਸ਼ਾਹ ਸੁਲਤਾਨ ਮਹੱਲੇ ਕੋਲ ਹਨਾ।
ਹਾਂ, ਜੋ ਬਣਦਾ ਵਾ ਉਹੀ ਲਾਉਂਦਾ ਭਾਈ, ਤੇ ਕੋਈ ਨਾ
ਛੜਕਾਈਆਂ ਚੌਂਕ।
ਰੇਟ
ਕੋਈ ਐਕਸਟਰਾ ਨਹੀਂ ਆ ਕੁਛ। ਮਤਲਬ ਕਿ ਬਾਕੀ ਦੁਕਾਨਾਂ ਨਾਲੋਂ ਠੀਕ ਆ, ਵਰਾਇਟੀ ਵੀ ਹੁੰਦੀ ਆ ਤੇ ਰੇਟ ਵੀ ਓਕੇ ਆ।
ਹਾਂ,
ਕੋਈ ਇਹ ਨਹੀਂ ਆ ਕਿ ਆਪਣੇ ਜਿੱਦਾਂ ਮਤਲਬ ਵਰਾਇਟੀ ਘੱਟ ਹੋਵੇ ਤੇ ਰੇਟ ਵੱਧ, ਉਹ ਵਾਲਾ ਨਹੀਂ ਆ। ਵਰਾਇਟੀ ਸਗੋਂ ਵੱਧ ਆ, ਰੇਟ ਘੱਟ ਆ, ਠੀਕ ਆ, ਨੋਰਮਲ।
ਵਰਾਇਟੀ ਵੱਧ ਆ।
ਠੀਕ ਆ, ਓਕੇ, ਨੋਰਮਲ ਆ।
ਜ਼ਰੂਰ ਜਿੰਨੇ ਵੀ ਸਾਰੇ ਜਾਣੇ ਦੇਖ ਰਹੇ ਆ, ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਵਧੀਆ ਤੁਹਾਨੂੰ ਆਪਣੇ ਕੰਟੈਂਟ।
ਤੇ ਇੱਕ ਚੀਜ਼ ਹੋਰ, ਤੁਹਾਨੂੰ ਲੋਹੜੀ ਤੇ ਨਵੇਂ ਸਾਲ ਦੇ ਵਲੋਗ ਸਭ ਤੋਂ ਵਧੀਆ ਦੇਖਣ ਨੂੰ ਮਿਲੂਗੇ। ਮਤਲਬ ਪੂਰੀ ਖੱਪ ਰੌਲਾ ਤੁਹਾਨੂੰ ਦਿਖਾਵਾਂਗੇ ਆਹ ਦੋ ਵਲੋਗ। ਬਾਕੀ ਤਿਉਹਾਰਾਂ ਦੇ ਹਿਸਾਬ ਨਾਲ ਤੁਹਾਨੂੰ ਦਿਖਾਈ ਜਾਵਾਂਗੇ ਸਾਰਾ ਖੱਪ ਰੌਲਾ ਜੋ ਵੀ ਅਸੀਂ ਕਰਾਂਗੇ। ਬਾਕੀ ਤੁਸੀਂ ਦੇਖਦੇ ਹੀ ਪਏ ਆ ਹੁਣ ਜੋ ਜੋ ਅਸੀਂ ਕਰੀਦਾ।
ਬਾਕੀ ਤੁਹਾਨੂੰ ਪਤਾ ਹੀ ਆ, ਵਲੋਗ ਡੇਲੀ ਬੇਸਿਸ ਤੇ ਹੀ ਆਣੇ ਆ।
ਹਾਂਜੀ, ਬਾਕੀ ਰਾਮਲੀਲਾ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸਾਨੂੰ ਦੱਸ ਦਿਓ।
ਤਾਂ ਬਾਈ ਜੀ, ਹੁਣੇ ਹੁਣੇ ਆਪਾਂ ਆਪਣੇ ਦੋਸਤ ਕੋਲ ਸੀਗੇ, ਉਹਨਾਂ ਥੋੜੀ ਦੇਰ ਬੈਠੇ, ਖੱਪ ਕੀਤੀ ਤੇ ਖਾਦਾ ਪੀਤਾ, ਠੀਕ ਆ।
ਖੱਪ ਰੌਲਾ ਪਾਇਆ, ਬੰਦਾ ਬਹੁਤ ਸਿਰਾ ਸੀ, ਬੰਦਾ ਨਾਈਸ ਸੀਗਾ।
ਬੈਠੇ ਸੀਗੇ ਤਾਂ ਕਰਕੇ ਮੈਂ ਥੋੜਾ ਸ਼ੂਟ ਨਹੀਂ ਕੀਤਾ। ਚਲੋ ਯਾਰਾਂ ਦੋਸਤਾਂ ਨੂੰ ਵੀ ਟਾਈਮ ਦੇਣਾ ਚਾਹੀਦਾ, ਤੁਸੀਂ ਵੀ ਆਪਣੇ ਯਾਰਾਂ ਦੋਸਤਾਂ ਨੂੰ ਟਾਈਮ ਦਿਆ ਕਰੋ। ਤੇ ਬਾਕੀ ਹੁਣ ਅਸੀਂ ਚੱਲੇ ਆ ਘਰੇ, ਠੀਕ ਹੈ। ਤੇ ਆਪਣੇ ਹੁਣ ਅਸੀਂ ਇੱਥੇ ਹੀ ਆਪਣੇ ਕਰਦੇ ਵਲੋਗ ਨੂੰ ਐਂਡ। ਤੇ ਕੀ ਕਰਨਾ ਨਹੀਂ ਭੁੱਲਣਾ ਦੋਸਤੋ?
Like
Like, share.
like, comment, share, subscribe ਕਰਨਾ ਨਹੀਂ ਭੁੱਲਣਾ ਤੇ ਆਪਣਾ ਸਪੋਰਟ ਕਰਨੀ ਵੱਧ ਤੋਂ ਵੱਧ ਚੈਨਲ ਨੂੰ, ਠੀਕ ਹੈ ਜੀ।
ਨਹੀਂ ਭੁੱਲਣਾ।
ਚਲੋ ਓਕੇ।